ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਦੋ ਅਜਿਹੇ ਮੁੰਡਿਆਂ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨਾਲ ਇੱਕ ਕੁੜੀ ਗੱਲ ਕਰਦੀ ਸੀਗੀ ਤੇ ਦੋਨਾਂ ਮੁੰਡਿਆਂ ਦਾ ਫੁੱਦੂ ਖਿੱਚੀ ਗਈ ਹੈ ਕੁੜੀ, ਤੇ ਆਪਾਂ ਕਰਦੇ ਉਹਨਾਂ ਨਾਲ ਗੱਲਬਾਤ ਕਿਉਂਕਿ ਦੋ ਤਿੰਨ ਲੱਖ ਰੁਪਈਆ ਵੀ ਖਾ ਗਈ ਹੈ ਤੇ ਅੱਜ ਮੁੰਡਿਆਂ ਨੇ ਉੱਤੋਂ ਫੜ ਲਈ ਹੈ ਕੁੜੀ ਪਾਰਕ ਦੇ ਵਿੱਚ ਤੇ ਰੋਂਦੀ ਗਈ ਹੈ। ਨਾਲ ਕੁੜੀ ਨਾਲ ਵੀ ਗੱਲ ਕਰਾਵਾਂਗੇ, ਆ ਜਾਓ ਬਈ। ਸਤਿ ਸ੍ਰੀ ਅਕਾਲ ਜੀ। ਆਪਣੇ ਨਾਲ ਦੋ ਮੁੰਡੇ ਮੌਜੂਦ ਆ ਜਿਨ੍ਹਾਂ ਨਾਲ ਇੱਕ ਕੁੜੀ ਗੱਲ ਕਰਦੀ ਸੀ ਤੇ ਦੋਨਾਂ ਮੁੰਡਿਆਂ ਦਾ ਉਹਨੇ ਬਹੁਤ ਫੁੱਦੂ ਲਾਇਆ ਚੰਗੀ ਤਰ੍ਹਾਂ, ਤੇ ਪਰ ਮੁੰਡਿਆਂ ਦਾ ਦਿਮਾਗ ਕੰਮ ਕਰ ਗਿਆ ਪਿਛਲੇ ਮਹੀਨੇ ਤੋਂ ਜਿਹੜੇ ਕੁੜੀ ਨੂੰ ਟਰੇਸ ਕਰੀ ਜਾਂਦੇ ਸੀਗੇ, ਤੇ ਅੱਜ ਇਹਨਾਂ ਨੇ ਦੋਵਾਂ ਮੁੰਡਿਆਂ ਨੇ ਸਕੀਮ ਕਰਕੇ ਕੁੜੀ ਸੱਦ ਲਈ ਸੀ ਇੱਥੇ। ਗਾਂਹ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਬਾਈ।
ਬਈ ਕਿੰਨੇ ਟਾਈਮ ਤੋਂ ਕੁੜੀ ਤੇਰੇ ਨਾਲ ਗੱਲ ਕਰਦੀ ਸੀ?
ਮੇਰੇ ਨਾਲ ਤਾਂ ਬਈ ਯਾਰ ਸਾਲ ਕੀ ਹੋਇਆ, ਇਹਦੇ ਨਾਲ ਤਿੰਨ ਸਾਲ ਹੋ ਗਏ ਸੀਗੇ।
ਤੇਰੇ ਨਾਲ ਕਿੰਨਾ ਟਾਈਮ ਹੋ ਗਿਆ ਸੀ ਬਈ?
ਸਹੀ ਆ ਬਈ ਦੀ ਗੱਲ।
ਤਿੰਨ ਸਾਲ ਹੋ ਗਏ ਸੀ। ਤਿੰਨ ਸਾਲਾਂ ਤੋਂ ਇਹਦੇ ਨਾਲ ਗੱਲ ਕਰਦੀ ਸੀ, ਸਾਲ ਕੁ ਤੋਂ ਇਹ ਨਾਲ ਗੱਲ ਕਰ- ਬਈ ਜਦੋਂ ਇਹ ਨਾਲ ਗੱਲ ਕਰਦੀ ਸੀ ਕੁੜੀ, ਤੈਨੂੰ ਬਈ ਸ਼ਰਮ ਨਹੀਂ ਆਈ ਤੂੰ ਉਹਨੂੰ ਨੰਬਰ ਫੜਾਇਆ?
ਮੈਨੂੰ ਕਾਹਦੀ ਸ਼ਰਮ ਆਉਣੀ ਹੈ ਬਾਈ, ਮੇਰੀ ਗੱਲ ਸੁਣ, ਮੇਰਾ ਕੰਮ ਹੀ ਇਹ ਆ।
ਕੀ ਕੰਮ ਆ?
ਮੈਂ ਤਾਂ ਦੂਜਿਆਂ ਦੀਆਂ ਸਹੇਲੀਆਂ ਚੱਕ ਕੇ ਕਰ ਦੇਣਾ ਕੰਮ।
ਇਹ ਬਈ ਤੇਰਾ ਪਿਆਰ ਇਹੋ ਜਿਹਾ ਸੀਗਾ ਜਿਹੜੀ ਇੱਕ ਮਿੰਟ ਦੇ ਵਿੱਚ ਹੀ ਢਹਿ ਢੇਰੀ ਹੋ ਗਈ ਉਹ।
ਤੇ
ਸਤਿ ਸ਼੍ਰੀ ਅਕਾਲ ਜੀ। ਆਪਣੇ ਨਾਲ ਦੋ ਮੁੰਡੇ ਮੌਜੂਦ ਆ ਜਿਨ੍ਹਾਂ ਨਾਲ ਇੱਕ ਕੁੜੀ ਦੋਨਾਂ ਨਾਲ ਫੁੱਦੂ ਖਿੱਚੀ ਗਈ ਹੈ ਤੇ ਇਹਨਾਂ ਨੂੰ ਅਹ, ਚੰਗਾ ਇਹਨਾਂ ਨੂੰ ਮੁੰਨਿਆ ਉਹਨੇ, ਚੰਗੇ ਪੈਸੇ ਖਾਦੇ। ਕਰਦੇ ਆ ਗੱਲਬਾਤ। ਬਈ ਕਿੰਨੇ ਟਾਈਮ ਤੋਂ ਕੁੜੀ ਤੇਰੇ ਨਾਲ ਗੱਲ ਕਰਦੀ?
ਇਹਦੀ ਸਹੇਲੀ ਸੀ ਯਾਰ, ਸਾਲ ਪਹਿਲਾਂ ਇਹਦੀ ਗੱਲ ਹੋਈ ਸੀ ਤੇ ਮੇਰੇ ਨਾਲ ਛੇ ਕੁ ਮਹੀਨੇ ਹੋਏ ਸੀ।
ਹਾਂ, ਤੇਰੇ ਨਾਲ ਕਦੋਂ ਦੀ ਗੱਲ ਕਰਦੀ ਸੀ? ਤੇ ਤੂੰ ਕਿਵੇਂ ਗੱਲ ਕਰ ਲਈ ਉਹਨੇ ਬਈ?
ਤੇ ਮੈਂ ਬਈ ਦੂਜਿਆਂ ਦੀਆਂ ਸਹੇਲੀਆਂ ਤੇ ਅੱਖ ਰੱਖਦਾ।
ਨਹੀਂ ਤੇਰੀ ਇਹ ਨਾਲ ਲਿਆ ਜਾ
ਲਿਆ ਜਾ ਮੇਰਾ ਯਾਰ ਆ ਮੇਰਾ ਇਹ।
ਤੂੰ ਤ- ਤੇਰਾ ਯਾਰ ਆ ਇਹ, ਇਹੀ ਯਾਰ ਮਾਰ ਕਰ ਗਿਆ ਤੇ ਤੂੰ ਇਹਨੂੰ ਦੱਸਿਆ ਕਦੋਂ, ਉਹਦੀ ਸਹੇਲੀ ਦਾ ਨੰਬਰ ਕਦੋਂ ਦਿੱਤਾ?
ਹਾਂ ਬਈ, ਬਸ ਪਤਾ ਹੀ ਨਹੀਂ ਬਈ ਯਾਰ ਰੱਬ।
ਬਈ ਤੂੰ ਇਹਦੀ ਸਹੇਲੀ ਦਾ ਨੰਬਰ ਕਿਵੇਂ ਲਿਆ?
ਬਈ ਇਹ ਨਾ ਟੱਟੀ ਬੈਠਣ ਗਿਆ ਸੀ, ਸਿੱਧੀ ਗੱਲ ਆ, ਠੀਕ ਹੈ।
ਹਾਂ। ਹਾਂ।
ਟੱਟੀ ਬੈਠਣ ਗਿਆ, ਉੱਤੋਂ ਆਇਆ ਫੋਨ ਇਹਦੀ ਸਹੇਲੀ ਦਾ।
ਹਾਂ।
ਮੈਨੂੰ ਕਹਿੰਦੀ ਹੈਲੋ, ਮੈਂ ਕਿਹਾ ਹਾਂਜੀ ਭਾਬੀ ਜੀ।
ਹਾਂ।
ਕਹਿੰਦਾ ਕਹਿੰਦਾ ਉਹਦੇ ਨਾਲ ਗੱਲ ਕਰਾਇਓ ਅ, ਮੇਰੇ ਹਸਬੈਂਡ ਬੀ ਐਫ ਨਾਲ।
ਵੀ ਆਪਣਾ।
ਤੇ ਮੈਂ ਕਿਹਾ ਭਾਬੀ ਉਹ ਤਾਂ ਟੱਟੀ ਬੈਠਣ ਗਿਆ।
ਹੂੰ।
ਮੈਂ ਕਿਹਾ ਭਾਬੀ ਮੇਰੇ ਨਾਲ ਗੱਲ ਕਰ ਲੈ।
ਹੂੰ।
ਤੇ ਉਹ ਕਹਿੰਦੀ ਕਹਿੰਦੀ ਕਿ ਬਕਵਾਸ ਨਾ ਕਰ ਹਨਾ।
ਹੂੰ।
ਉਹਨੂੰ ਐਂ ਲੱਗਿਆ ਵੀ ਇਹਦੇ ਕੋਲ ਹੀ ਆ ਉਹ।
ਅੱਛਾ।
ਮੈਂ ਕਿਹਾ ਨਹੀਂ ਭਾਬੀ, ਉਹ ਤਾਂ ਲੈਟਰਿੰਗ 'ਚ ਬੈਠਣ ਗਿਆ। ਕਹਿੰਦੀ ਚਲ ਮੈਂ ਵੀਡੀਓ ਕਾਲ ਲਾਉਣੀ ਆ ਤੇ ਮੈਨੂੰ ਵਿਖਾ ਕਿੱਥੇ ਬੈਠਾ ਉਹ।
ਹੂੰ।
ਮੈਂ ਵੀਡੀਓ ਕਾਲ ਲਾ ਲਈ ਇਹਦੇ ਫੋਨ ਤੋਂ ਹੀ ਤੇ ਇਹ ਟੱਟੀ 'ਚ ਵਿਖਾਤਾ ਮੈਂ ਬੈਠਾ।
ਅੱਛਾ। ਹਾਂ।
ਤੇ ਮੈਂ ਉਹਨੂੰ ਆਪਦਾ ਨੰਬਰ ਸੈਂਡ ਕਰਤਾ।
ਹਾਂ।
ਨੰਬਰ ਜਦੋਂ ਮੈਂ ਸੈਂਡ ਕਰਤਾ, ਤੀਜੇ ਕੁ ਦਿਨ ਮੈਨੂੰ ਫੋਨ ਲਾ ਲਿਆ।
ਹੂੰ। ਹੂੰ।
ਫਿਰ ਮੇਰੇ ਨਾਲ ਗੱਲ ਹੋ ਗਈ ਉਹਦੀ।
ਤੇ ਇਹਦੇ ਇਹਦੇ ਨਾਲ ਵੀ ਕਰਦੀ ਸੀ?
ਗੱਲ ਇਹਦੇ ਨਾਲ ਵੀ ਕਰਦੀ ਸੀ।
ਤੇ ਬਈ ਤੈਨੂੰ ਕੀ ਕੀ ਮਹਿਸੂਸ ਹੁੰਦਾ ਫਿਰ, ਇਹ ਯਾਰ ਆ ਕਿ ਗਦਾਰ ਆ ਹੁਣ?
ਬਈ ਫੁੱਦੂ ਹੀ ਇੱਕ ਹਿਸਾਬ ਦਾ ਬਈ।
ਤੇ ਤੂੰ ਬਈ ਜਦੋਂ ਤੇਰੇ ਨਾਲ ਕੁੜੀ ਤੈਨੂੰ ਚੀਟ ਕਰਨ ਲੱਗੀ, ਤੈਨੂੰ ਕਿੰਨੇ ਚਿਰ ਬਾਅਦ ਪਤਾ ਲੱਗਿਆ?
ਮੈਂ ਤਾਂ ਵੀ ਮਹੀਨੇ ਕੁ ਬਾਅਦ ਹੀ ਪਤਾ ਲੱਗ ਗਿਆ ਸੀ।
ਤੇ ਫਿਰ ਤੂੰ ਕੁੜੀ ਦਾ ਖਹਿੜਾ ਛੱਡ ਦਿੰਦਾ।
ਛੱਡਿਆ ਨਹੀਂ ਜਾਂਦਾ ਸੀ ਬਈ, ਪਿਆਰ ਹੀ ਬੜਾ ਸੱਚਾ ਸੀ।
ਕਿਉਂ? ਤੇ ਬਈ ਤੂੰ
ਇਹ ਹੁਣ ਇਹਨੂੰ ਮੈਂ ਕਿਹਾ ਮੈਂ ਕਿਹਾ ਤੇਰੀ ਸਹੇ- ਇਹਨੂੰ ਇਹਨੇ ਇਹਨੂੰ ਮੈਂ ਕਿਹਾ ਸੀ ਵੀ ਪਰਖ ਲਾ ਉਹਦੀ ਸਹੇਲੀ ਨੂੰ, ਤੇਰੀ ਸਹੇਲੀ ਬਈ ਕੰਮ ਦੀ ਹੈ ਨਹੀਂ, ਉਹ ਹਰੇਕ ਨਾਲ ਗਲਤ ਆ ਉਹ।
ਹਾਂ। ਹਾਂ।
ਇਹ ਇਹ ਉਹ ਮਤਲਬ ਹੋਰਾਂ ਨਾਲ ਵੀ ਗਲਤ ਸੀ।
ਬਈ ਹੋ ਨਹੀਂ ਹੋਰ ਨਾ ਗਲਤ ਦਾ ਤੇਰਾ ਕੀ ਮਤਲਬ ਆ?
ਇਹ ਮੇਰੀ ਮੰਨਦਾ ਨਹੀਂ ਸੀ ਗੱਲ, ਜਮਾਂ ਨਹੀਂ ਮੰਨੀ ਇਹਨੇ ਗੱਲ ਮੇਰੀ।
ਬਈ ਜਾਣੀ ਕਿ ਤੂੰ ਇਹਨੂੰ ਪ੍ਰੈਕਟੀਕਲ ਕਰਕੇ ਦਿਖਾਤਾ।
ਪ੍ਰੈਕਟੀਕਲ ਇਹਨੂੰ ਮੈਂ ਕਰਕੇ ਵਿਖਾਤਾ, ਫਿਰ ਇਹਨੂੰ ਪਤਾ ਲੱਗ ਗਿਆ। ਫਿਰ ਅਸੀਂ ਬਈ ਪਾਰਕ ਸੱਦ ਲਈ ਉਹ, ਮੈਂ ਸੱਦ ਲਈ, ਠੀਕ ਹੈ, ਤੇ ਇਹਨੂੰ ਵਿਖਾਤਾ।
ਹਾਂ। ਅੱਜ ਹਾਂ।
ਤੇ ਹੁਣ ਉਹ ਰੋ ਰੋ ਕੇ ਗਈ ਹੈ ਇੱਥੋਂ, ਇਹਦੀ ਮਿੰਨਤਾਂ ਕਰਕੇ, ਪੈਰੀ ਹੱਥ ਲਾਉਂਦੀ ਸੀ।
ਤੇ ਅੱਜ ਕਿਸੇ ਜੋਗੀ ਨਹੀਂ ਰਹੀ, ਦੋਨਾਂ ਨੇ ਛੱਡਤੀ।
ਮੈਂ ਛੱਡਤੀ, ਮੈਂ ਕਿਹਾ ਹੋਰ ਕਰ ਲੈ ਕਿਸੇ ਨਾਲ, ਵਧੀਆ ਕੱਢ ਲੈ ਕੋਈ।
ਤੂੰ ਵੀ ਛੱਡਤੀ ਬਈ ਅੱਜ?
ਹਾਂ ਬਈ।
ਜਾਣੀ ਕਿ ਵੇਖੋ ਬਈ, ਕੁੜੀ ਜਿਹੜੀਆਂ ਕੁੜੀਆਂ ਇਹ ਗੱਲਾਂ ਕਰਦੀਆਂ ਅੱਜ ਐ ਨਤੀਜੇ ਨਿਕਲਦੇ। ਅੱਜ ਦੋਵਾਂ ਮੁੰਡਿਆਂ ਨੇ ਸਕੀਮ ਕਰਕੇ ਸੱਦ ਲਈ ਹੈ ਤੇ ਦੋਵਾਂ ਦੇ ਵੱਲੋਂ ਹੀ ਗਈ ਹੈ, ਅੱਜ ਰੋ ਰੋ ਕੇ ਗਈ ਹੈ। ਬਈ ਤੇਰਾ ਤਾਂ ਪਿਆਰ ਸੱਚਾ ਸੀਗਾ, ਤੈਨੂੰ ਹੁਣ ਦੁੱਖ ਹੈਗਾ ਕੋਈ?
ਦੁੱਖ ਤਾਂ ਹੈਗਾ ਹੀ ਆ ਬਈ, ਇੰਨੇ ਟਾਈਮ ਦਾ ਪਿਆਰ ਵਿਛੜ ਗਿਆ।
ਵਿਆਹ ਕਰਾਉਣਾ ਸੀਗਾ?
ਹਾਂ ਬਈ।
ਤੇ ਬਈ ਜਦੋਂ ਤੈਨੂੰ ਇਹ ਦੱਸੀ ਜਾਂਦਾ ਸੀਗਾ ਵੀ ਤੇਰੀ ਸਹੇਲੀ ਨਹੀਂ ਸਹੀ, ਨਹੀਂ ਸਹੀ, ਤੇ ਫਿਰ ਤੂੰ ਇੰਨਾ ਯਕੀਨ ਕਾਹਤੋਂ ਕਰੀ ਜਾਂਦਾ ਸੀ ਉੱਤੇ?
ਬਸ ਸਰ ਪੁੱਛ ਹੀ ਨਾ ਬਈ ਯਾਰ।
ਪੈਸੇ ਕਿੰਨੇ ਖਾ ਗਈ ਤੇਥੋਂ?
ਪੈਸੇ ਦਾ ਬਈ ਯਾਰ ਸਾਰੇ ਹੀ ਖਾ ਗਈ ਮੇਰੇ।
ਬਈ ਤੂੰ ਪੈਸੇ ਖਾਦੇ ਆ ਕਿ ਖਵਾਏ? ਉਦੋਂ ਉਦੋਂ ਖਾਦੇ ਕਿਉਂ ਖਵਾਏ ਉਹ ਕੁੜੀ ਤੋਂ?
ਕੀ ਤੋਂ? ਕੁੜੀ ਤੋਂ ਮੈਂ ਤਾਂ ਤੈਨੂੰ ਲੱਗਦਾ ਮੈਂ ਖਵਾ ਦੂੰਗਾ ਯਾਰ?
ਹਾਂ, ਖਾਦੇ ਤੂੰ?
ਖਾਦੇ ਆ ਯਾਰ।
ਕਿੰਨੇ ਪੈਸੇ ਖਾ ਗਿਆ?
ਇਹ ਤੋਂ ਲੈ ਕੇ ਉਹ ਮੈਨੂੰ ਦੇ ਦਿੰਦੀ ਸੀ।
ਅੱਛਾ, ਤੂੰ ਇਹਨਾਂ ਸਕੀਮ ਖੇਡਦਾ ਸੀਗਾ।
ਤੇ ਇਹਨੂੰ ਤਾਂ ਦਿੰਦੀ ਨਹੀਂ ਸੀ, ਮੈਨੂੰ ਉਹ ਵੀ ਦੇ ਦਿੰਦੀ ਸੀ।
ਨਹੀਂ, ਤੂੰ ਇਹ ਤੋਂ ਉਹ ਇਹ ਤੋਂ ਪੈਸੇ ਲੈਂਦੀ ਸੀ ਤੇ ਤੂੰ ਉਹ ਤੋਂ ਲੈ ਲੈਂਦਾ ਸੀ।
ਮੈਂ
ਬਾਈ ਤੈਨੂੰ ਸ਼ਾ- ਬਾਈ ਤੇਰੇ ਪੈਸੇ ਤਾਂ ਆਹੀ ਲਈ ਗਿਆ ਤੇਰਾ ਯਾਰ ਹੀ, ਤੈਨੂੰ ਕੋਈ ਹੈ ਕੋਈ ਅਫਸੋਸ?
ਯਾਰ ਆਪਾਂ ਤਾਂ ਰੱਬ ਵੇਂਦਾ ਯਾਰ ਬਸ,
ਮੇਰੀ ਗੱਲ ਸੁਣ, ਇਹ ਇਹ ਤਾਂ ਇੰਨਾ
ਹੈ
ਰੱਬ ਵੇਂਦਾ।
ਯਾਰ ਲੋਲਾ ਯਾਰ, ਮੈਂ ਸਿੱਧੀ ਗੱਲ ਦੱਸਾਂ, ਇਹਦੀ ਸਹੇਲੀ ਇਹਨੂੰ ਮਿਲਣ ਆਈ, ਠੀਕ ਹੈ, ਆਈ ਤੇ ਗੱਡੀ ਰੋਕੀ ਇਹਨਾਂ ਨੇ, ਠੀਕ ਹੈ, ਗੱਡੀ ਰੋਕਤੀ।
ਹੂੰ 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 ਹੂੰ
ਇਹਦੀ ਸਹੇਲੀ ਨੂੰ ਮੈਂ ਫੋਨ ਲਾਤਾ ਵੀ ਐਂ ਕਰਕੇ ਮੈਂ ਉੱਤੇ ਬੈਠਾ ਰੂਮ 'ਚ, ਠੀਕ ਹੈ।
ਹੂੰ ਹੂੰ
ਇਹਨੂੰ ਕਹਿੰਦੀ ਕਹਿੰਦੀ ਤੂੰ ਰੁਕ ਦਸ ਮਿੰਟ, ਮੈਂ ਹੁਣੀ ਆਉਣੀ ਆ।
ਹੂੰ
ਇਹ ਭਰਾ ਗੱਲ ਨਹੀਂ ਪੂਰੀ ਹੋਣ ਦਿੰਦਾ, ਕਹੇ ਨਹੀਂ ਕਰਨੀ ਆ।
ਚੱਲ ਲਈ ਜਾਂਦੇ ਬਾਈ। ਨਹੀਂ ਬਾਈ, ਜਦੋਂ ਤੈਨੂੰ ਪਤਾ ਸੀਗਾ ਤੇ ਫਿਰ ਤੂੰ ਛੱਡ ਦਿੰਦਾ ਬਾਈ ਉਦੋਂ।
ਯਾਰ
ਇਹਨੂੰ ਪੁੱਛ ਘੰਟਾ ਲੱਗਿਆ ਕਿ ਨਹੀਂ ਲੱਗਿਆ ਉਹਨੂੰ?
ਦਸ ਲੱਗਿਆ ਕਿ ਨਹੀਂ?
ਲੱਗਿਆ ਸੀ।
ਤੇ ਬਈ ਤੈਨੂੰ ਉਹਦੇ ਪਤਾ ਲੱਗ ਗਿਆ ਸੀਗਾ, ਉਹ ਤੇ ਸ਼ੱਕ ਹੋਇਆ ਸੀ ਕੋਈ ਕਿ ਪਿਆਰ ਬੜਾ ਕਰਦਾ ਸੀ?
ਪਿਆਰ ਹੀ ਬੜਾ ਸੀ, ਪਾਗਲ ਹੀ ਸੀ।
ਤੇ ਪਿਆ- ਪਾਗਲ ਸੀ ਤੇ ਅੱਜ ਵੀ ਤਾਂ ਛੱਡੀ ਆ ਬਈ।
ਹਜੇ ਉਵੇਂ ਨਹੀਂ ਛੱਡੀ।
ਹਜੇ ਫੇਰ ਗੱਲ ਕਰੇਗਾ? ਇਹਦਾ ਕਹਿੰਦਾ ਫੇਰ ਗੱਲ ਕਰੂੰਗਾ।
ਕਰੀ ਜਾਵੇ ਬਈ, ਮੈਨੂੰ ਕੀ ਆ, ਮੇਰੇ ਨਾਲ ਵੀ ਕਰੀ ਜਾਂਦੀ ਆ ਉਹ।
ਤੇ ਆ ਨਹੀਂ
ਸਾਡੀ ਯਾਰੀ ਤਾਂ ਪੱਕੀ ਆ, ਸਾਡੀ ਯਾਰੀ ਤਾਂ।
ਹੁਣ ਤੂੰ ਇਹਦਾ ਯਾਰੀ ਰੱਖਣੀ ਚਾਹੁੰਦਾ?
ਇਹਦਾ ਦਿਲ ਨਹੀਂ ਕੰਮ ਕਰਦਾ ਬਈ ਹੁਣ।
ਇਹ ਬਈ ਸੀਰੀਅਸ। ਤੇ ਪਹਿਲੀ ਗੱਲ ਤਾਂ ਵੀ ਤੈਨੂੰ ਹੋਣੀ ਚਾਹੀਦੀ ਸ਼ਰਮ ਯਾਰ।
ਕਾਹਦੀ ਸ਼ਰਮ
ਤੇਰਾ ਤਿੰਨ ਸਾਲ ਦਾ ਪਿਆਰ ਸੀ, ਤੈਨੂੰ ਕੀ ਮਿਲਿਆ ਵਿਚਾਲੇ ਆ ਕੇ ਵਿੱਚ?
ਯਾਰ ਮੈਨੂੰ? ਯਾਰ ਮੇਰੀ ਕਾਹਦੀ, ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਤੇਰੀ ਸਹੇਲੀ ਕੰਮ ਦੀ ਨਹੀਂ ਹੈਗੀ।
ਨਹੀਂ ਕੰਮ ਦੀ ਨਹੀਂ ਯਾਰ ਬਈ ਅੱਜ ਨਹੀਂ, ਤੂੰ ਮਾੜਾ ਤੂੰ ਮਾੜਾ ਕੀਤਾ।
ਇਹਦਾ ਮੈਂ ਭਲਾ ਸੋਚਿਆ ਕਿ ਮਾੜਾ ਕੀਤਾ ਤੂੰ ਇਹ
ਇਹਦਾ ਮੂੰਹ ਵੇਖ ਕਿਵੇਂ ਕੀਤਾ, ਇਹਨੇ ਵਿਆਹ ਕਰਾਉਣਾ ਸੀ ਬਈ ਯਾਰ ਤੈਨੂੰ ਵਿਚਾਲੇ।
ਛੱਡ।
ਬਈ ਤੈਨੂੰ ਕੀ ਲੱਗਦਾ ਹੁਣ ਤੂੰ ਕੋ- ਕਿਸੇ ਹੋਰ ਨਾਲ ਵਿਆਹ ਕਰਾਂਗੇ, ਕੋਈ ਨਹੀਂ ਕਰਾਉਣਾ?
ਉਹਦੇ ਨਹੀਂ।
ਉਹਦੇ ਨਾਲ ਹੀ ਕਰਾਉਣਾ। ਬਈ ਇਹ ਵੇਖੋ ਮੁੰਡਿਆਂ ਨਾਲ ਕੁੜੀ, ਇਹ ਕਹਿੰਦਾ ਮੈਂ ਉਹਦੇ ਨਾਲ ਹੀ ਵਿਆਹ ਕਰਾਉਣਾ, ਇਹ ਕਹਿੰਦਾ ਕੁੜੀ ਖਰਾਬ ਆ। ਬਈ ਤੂੰ ਕਿੰਨੇ ਪੈਸੇ ਖਾ ਗਿਆ ਉਹ ਤੋਂ ਘੱਟੋ ਘੱਟ?
ਕੀ ਤੋਂ?
ਉਹ ਕੁੜੀ ਤੋਂ।
ਕੁੜੀ ਤੋਂ ਮੈਂ ਤਾਂ ਯਾਰ ਇਹਨੂੰ ਪੁੱਛ ਕਿੰਨੇ ਖਵਾਏ ਆ ਇਹਨੇ, ਕਿੰਨੇ ਕੁੜੀ ਕੁੜੀ ਨੇ ਕਿੰਨੇ ਖਵਾਏ ਇਹਨੇ ਪੁੱਛ।
ਹਾਂ, ਤੂੰ ਕਿੰਨੇ ਖਵਾਏ ਉਹਨੂੰ ਬਈ?
ਮੈਂ ਬਈ ਲੱਖ ਰੁਪਈਆ ਖਵਾਤਾ।
ਲੱਖ ਰੁਪਏ ਖਵਾਇਆ ਨਾ, ਮੈਂ ਉਹ ਤੋਂ ਦੋ ਲੱਖ ਆ ਗਿਆ।
ਤੂੰ ਤੇ ਬਈ ਯਾਰ ਤੁਹਾਨੂੰ ਖੂੰਜੇ ਲਾਈ ਗਈ, ਤੇਰਾ ਤੇਰਾ ਦਿਮਾਗ ਹਜੇ ਵੀ ਨਹੀਂ ਕੰਮ ਕਰਦਾ ਤੇਰਾ ਕਿ ਕੋਈ ਹੋਰ ਮਿਲਦੀ ਨਹੀਂ?
ਹੋਰ ਹੈ ਹੀ ਨਹੀਂ ਕੋਈ।
ਇਹ ਕਾਹਤੋਂ ਇੰਨਾ ਪਿਆਰ ਕਰਦਾ ਬਈ ਉਹਨੂੰ?
ਇਹ ਬਈ ਯਾਰ ਇਹ ਸੀਰੀਅਸ ਦਿਲੋਂ ਚੱਲਦੇ ਆ ਨਾ, ਆਪਾਂ ਦਿਲੋਂ ਨਹੀਂ ਚੱਲਦੇ, ਆਪਾਂ ਆਪਾਂ ਉੱਥੇ ਚੱਲਦਾ ਤੋਂ ਚੱਲਦਾ।
ਤੂੰ ਕਿੱਥੋਂ ਚੱਲਦਾ? ਹੂੰ
ਮੈਂ ਤਾਂ ਉਹ ਗੱਲ ਆ ਵੀ ਜਿਹੜੀ ਲੋਟ ਆ ਗਈ ਠੀਕ ਆ, ਨਹੀਂ ਤਾਂ ਰਾਹ ਅੱਗੇ।
ਹੂੰ ਤੇ ਤੇ ਨਹੀਂ ਤੇਰੀ ਆਪਦੀ ਕੋਈ ਪਰਸਨਲ ਸਹੇਲੀ ਹੈਗੀ ਐ
ਡੱਕਾ ਨਹੀਂ ਵੀਰੇ, ਜਮਾਂ ਛੜੇ ਛਾਂਟ ਹੈਗੇ ਆ, ਨਿਆਰਾ ਬਈ ਨਿਆਰਾ ਵੱਜਿਆ ਪਿਆ ਸਾਨੂੰ ਯਾਰ।
ਵੀ ਐ ਯਾਨੀ ਕਿ
ਜਦੋਂ ਯਾਰ ਯਾਰਾਂ ਦੀਆਂ ਸਹੇਲੀਆਂ ਹੀ ਸਾਡੇ ਨਾਲ ਗਲਤ ਹੋਈ ਜਾਂਦੀਆਂ, ਫਿਰ ਫਾਇਦਾ ਕੀ ਹੋਰ ਪਾਸੇ ਜਾਣਾ।
ਤੇ ਬਈ ਫਿਰ ਯਾਰੀ ਦੇ ਨਾਂ ਤੇ ਤਾਂ ਤੂੰ ਕਲੰਕ ਆ ਤੂੰ। ਤੇਰੇ ਤੇਰੇ ਤੇ ਤੇਰੇ ਤੇ ਯਕੀਨ ਕੌਣ ਕਰੂਗਾ ਅੱਜ ਤੋਂ ਬਾਅਦ?
ਉਹ ਯਾਰ ਮੈਂ ਲੋਕਾਂ ਦਾ ਭਲਾ ਸੋਚਦਾ, ਮੇਰੀ ਗੱਲ ਸੁਣ, ਇਹਦੀ ਯਾਰੀ ਸੀ ਮੇਰੇ ਨਾਲ, ਠੀਕ ਹੈ, ਇਹਦੀ ਸਹੇਲੀ ਮੇਰੇ ਨਾਲ ਕਰ ਲਈ ਗੱਲ, ਠੀਕ ਹੈ, ਇਹਨੂੰ ਮੈਂ ਅਵੇਅਰ ਕਰਤਾ ਵੀ ਇਹ ਸਹੀ ਨਹੀਂ ਹੈਗੀ, ਹੋਰ ਕਰ ਲੈ ਪੈਸੇ।
ਹਾਂ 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 ਹਾਂ। ਅਵੇਅਰ ਗਿਆ ਤਾਂ ਤੂੰ ਤਾਂ ਬਈ ਪੈਸੇ ਵੀ ਖਾ ਗਿਆ।
ਯਾਰ ਮੇਰੀ ਗੱਲ ਸੁਣ,
ਤੈਨੂੰ ਪਤਾ ਸੀ ਜਦੋਂ ਇਹਦੇ ਕੋਲ ਵਿਚਾਰੇ ਕੋਲ ਪੈਸੇ ਆਉਂਦੇ, ਤੂੰ ਨਾ ਇਹਨੂੰ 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 ਮੋੜ ਦਿੰਦਾ ਵਿਚਾਰੇ ਨੂੰ।
ਉਹ ਮੈਂ ਭਰਾਵਾ ਇਹਨੂੰ ਦੱਸਦਾ ਵੀ ਕੁੜੀਆਂ ਜਿਹੜੀਆਂ ਹੈਗੀਆਂ ਨਾ ਉਹ ਸਹੀ ਨਹੀਂ ਹੈਗੀਆਂ, ਜੇ ਮੇਰੇ ਨਾਲ ਗੱਲ ਕਰ ਸਕਦੀਆਂ ਉਹ ਹੋਰਾਂ ਨਾਲ ਵੀ ਕਰ ਸਕਦੀਆਂ, ਇਸ ਕਰਕੇ ਵਧੀਆ ਆਪਦੇ ਪਰਿਵਾਰ ਦੀ ਸੁਣ ਕੇ ਉੱਥੇ ਵਿਆਹ ਕਰਵਾ ਭਰਾਵਾ।
ਬਈ ਹੁਣ ਤੂੰ ਕੀ ਕਹਿਣਾ ਚਾਹੁੰਦਾ?
ਇਹ ਗੱਲ ਤੂੰ ਪੱਤਰਕਾਰ ਦੱਸ, ਸਹੀ ਹੈ
ਮੈਂ ਤਾਂ ਜਾਨਾ ਬਾਈ,
ਜਾਂ ਆ ਬਈ ਰੋਈ ਜਾਂਦਾ।
ਕਿ ਝੂਠੀ ਹੈ? ਆਹ ਗੱਲ ਝੂਠੀ ਹੈ ਕਿ ਸੱਚੀ ਹੈ ਭਲਾ?
ਨਹੀਂ, ਇਹ ਗੱਲ ਸਹੀ ਹੈ ਤੇ ਇਹ ਰੋਣ ਅੱਕਾ ਹੋਇਆ ਪਿਆ। ਜਾਣਾ ਤੂੰ? ਚੱਲ ਜਾ ਪੁੱਤ ਤੂੰ ਖੇਡ।
ਜਾਨਾ ਬਾਈ, ਚੰਗਾ।
ਬਈ ਕੀ ਮਿਲਿਆ ਤੈਨੂੰ ਉਹਦਾ ਦਿਲ ਦਵਾ ਕੇ ਰੋ ਸ਼ੋਰ ਰੋਂਦਾ ਗਿਆ।
ਯਾਰ ਮੈਨੂੰ ਪਰਵਾਹ ਨਹੀਂ ਕਿਸੇ ਚੀਜ਼ ਦੀ, ਠੀਕ ਹੈ। ਮੈਂ ਤਾਂ ਮੇਰੇ ਯਾਰਾਂ ਦੀਆਂ ਜਿਹੜੀਆਂ ਸਹੇਲੀਆਂ ਉਹਨਾਂ ਬਾਰੇ ਮੈਂ ਪਤਾ ਕਰਦਾ, ਮੈਂ ਇੱਕ ਇੱਕ ਹਿਸਾਬ ਦਾ ਜਾਸੂ ਜਾਸੂਸ ਹਾਂ, ਉਹਨਾਂ ਬਾਰੇ ਮੈਂ ਪਤਾ ਕਰਦਾ ਵੀ ਇਹ ਕੀ ਕਰਦੀ ਕੀ ਇੱਥੇ ਜਾਂਦੀਆਂ, ਕੀ ਕਰਦੀਆਂ ਕੀ ਨਹੀਂ ਕਰਦੀਆਂ।
ਹੂੰ ਜਸੂਸ ਆ ਤੂੰ। ਹਾਂ, ਨਹੀਂ ਉਹ ਸ਼ੋਰ ਦਾ ਤੂੰ ਦਿਲ ਦਿਖਾ ਦਾ, ਉਹ ਇਹਨਾਂ ਤਰੀਕੇ ਨਾਲ ਚਿਰ ਦੀ ਲਿਆ ਸੀ ਮੁੰਡੇ ਨਾਲ
ਯਾਰ ਮੇਰੀ ਮੇਰੀ ਤਾਂ ਬਹੁਤ ਟਾਈਮ ਦੀ ਬਚਪਨ ਦੀ ਸਾਡੀ ਲਿਹਾਜ਼ ਤਾਂ ਹੀ ਤਾਂ ਫਿਰ ਮੈਂ ਉਹਨੂੰ ਗਲਤ ਪਾਸੇ ਰਾਹ ਨਹੀਂ ਲਿਜਾਣ ਦਿੰਦਾ।
ਤੇ ਬਚਪਨ ਦੀ ਲਿਆਇਆ ਤੇ ਉਹਨੂੰ ਤੂੰ ਰਵਾਤ ਇਹ ਗਲਤ ਬਾਤ ਤੂੰ ਨਹੀਂ ਜਾਣ ਦਿੱਤਾ। ਜਿਹੜਾ ਲੱਖ ਡੇਢ ਲੱਖ ਰੁਪਇਆ ਖਾਧਾ ਉਹ ਤਾਂ ਤੂੰ ਉਹ ਤੋਂ ਹੀ ਖਾਦਾ ਖਾ ਗਿਆ ਉਹ ਮੁੰਡੇ ਤੋਂ।
ਕੀ ਤੋਂ ਯਾਰ ਉਹਨੂੰ ਮੈਂ ਦੱਸਦਾ ਸੀ ਭਰਾਵਾ, ਪਰ ਐਸ਼ ਵੀ ਇਹਨੂੰ ਕਰਾਉਂਦਾ ਸੀ ਜਿਹੜਾ ਲੱਖ ਰੁਪਇਆ ਮੈਨੂੰ ਦਿੰਦੀ ਸੀ, ਉਹ ਉੱਧਰੋਂ ਘੁਮਾ ਕੇ ਇਹਨੂੰ ਖਵਾਉਂਦਾ ਸੀ।
ਹਾਂ ਹਾਂ, ਤੇ ਉਹ ਪੈਸੇ ਹੀ ਇਹਦੇ ਸੀਗੇ,
ਯਾਰ ਇਹਨੂੰ ਮੈਂ ਅਵੇਅਰ ਕੀਤਾ ਬਈ ਉਹ ਸਹੀ ਨਹੀਂ ਹੈਗੀ, ਬਸ ਸਿੱਧੀ ਗੱਲ ਆਪਣੀ ਦਾ
ਜਿਹਨੇ ਕਿ ਤੂੰ ਨਹੀਂ ਸਹੀ ਸੀ ਤੇ ਤੂੰ ਬਸ ਉਹਦਾ ਫਾਹਾ ਵੜਤਾ।
ਫਾਹਾ ਵੜਤਾ।
ਬਾਈ ਦੇਖੋ ਕੁੜੀਆਂ ਨਾ ਦੋ ਦੋ ਛੱਡ ਵੱਧ ਤੋਂ ਵੱਧ ਤੈਨੂੰ ਕਿਹਾ ਵੀ ਕੁੜੀਆਂ ਕਿੰਨੇ ਕੁ ਮੁੰਡਿਆਂ ਨਾਲ ਗੱਲਾਂ ਕਰੀ ਜਾਂਦੀਆਂ।
ਯਾਰ ਹਰੇਕ ਕੁੜੀ ਦੀ ਹਰੇਕ ਮੁੰਡੇ ਨਾਲ ਦੋ ਦੋ ਤਿੰਨ ਤਿੰਨ ਮੁੰਡੇ ਨਾਲ ਗੱਲਾਂ ਹੁੰਦੀਆਂ, ਕੋਈ ਹੁੰਦੀ ਹੈ ਸੌ ਚੋਂ ਪੰਜ ਪਰਸੈਂਟ ਜਿਹੜੀਆਂ ਕੁੜੀਆਂ ਸਹੀ ਆ।
ਇਹਦਾ ਕਹਿਣ ਦਾ ਭਾਵ ਤੂੰ ਬਈ ਮੁੰਡਿਆਂ ਨੂੰ ਕੀ ਕਹਿਣਾ ਚਾਹੁੰਦਾ ਵੀ ਯਕੀਨ ਨਾ ਕਰੋ ਕੁੜੀ।
ਮੁੰਡਿਆਂ ਨੂੰ ਬਈ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਦਿਲੋਂ ਨਾ ਕਰੋ, ਦਿਮਾਗ ਤੋਂ ਕਰੋ, ਆਪਦੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਵਾਓ।
ਹੂੰ ਹੂੰ
ਹਰੇਕ ਕੁੜੀ ਸਹੀ ਨਹੀਂ ਮਿਲਦੀ ਤੁਹਾਨੂੰ, ਮੈਂ ਸਿੱਧੀ ਜਿਹੀ ਗੱਲ ਆ ਆਪਣੀ, ਠੀਕ ਹੈ।
ਹੂੰ
ਦਿਲ ਤੇ ਲਾ ਕੇ ਪਿਆਰ ਨਾ ਕਰੋ, ਬਾਅਦ ਦੇ ਵਿੱਚ ਰੋਵੋਗੇ ਤੁਸੀਂ, ਕਿਉਂਕਿ ਕੁੜੀਆਂ ਤੇ ਯਾਰ ਯਕੀਨ ਨਹੀਂ ਕਰੀਦਾ ਹੁੰਦਾ।
ਹੂੰ ਜਿਵੇਂ ਉਹ ਰੋਂਦਾ ਗਿਆ।
ਹਾਂ,
ਚੱਲ ਠੀਕ ਹੈ ਬਈ ਜਾ।
ਧੰਨਵਾਦ।
ਬਾਈ ਵੇਖੋ ਕੁੜੀਆਂ ਕਿੰਨੀਆਂ ਬੇਕਿਰਕ ਹੋ ਗਈਆਂ ਬਈ, ਦੋ ਦੋ ਮੁੰਡਿਆਂ ਨਾਲ ਗੱਲ ਕਰੀ ਜਾਂਦੀਆਂ, ਤਿੰਨ ਤਿੰਨ ਮੁੰਡਿਆਂ ਨਾਲ ਗੱਲ ਕਰੀ ਜਾਂਦੀਆਂ ਤੇ ਪਰ ਇਹਨਾਂ ਮੁੰਡਿਆਂ ਨੇ ਸਕੀਮ ਲਾ ਕੇ ਅੱਜ ਕੁੜੀ ਫੜ ਲਈ ਤੇ ਰੋਂਦੀ ਗਈ ਆ। ਪਰ ਜਿਹੜਾ ਦੂਜਾ ਮੁੰਡਾ ਸੀ ਉਹ ਬਹੁਤ ਦਿਲੋਂ ਕਰਦਾ ਸੀਗਾ, ਪੈਸੇ ਪੂਸੇ ਵੀ ਵਾਹਵਾ ਖਵਾ ਗਿਆ। ਤੇ ਪਰ ਜਿਹੜਾ ਦੂਜਾ ਇਹ ਮੁੰਡਾ ਵੱਡਾ ਸਾਰਾ ਸੀ ਜਿਹੜਾ ਬਾਅਦ ਚ ਗਿਆ, ਇਹ ਚਲਾਕ ਸੀਗਾ, ਇਹ ਸਾਰੀਆਂ ਕੁੜੀਆਂ ਨਾਲ ਹੀ ਐਂ ਕਰਦਾ ਸੀ ਯਾਰਾਂ ਬੇਲੀਆਂ ਦੀਆਂ ਸਹੇਲੀਆਂ ਨਾਲ। ਵੇਖੋ ਯਾਰੀ ਦੇ ਨਾਂ ਤੇ ਵੀ ਕਲੰਕ ਬਣੀ ਜਾਂਦੇ ਆ, ਪਰ ਇਹ ਕਹਿੰਦਾ ਬਈ ਮੈਂ ਅਵੇਅਰ ਕਰਦਾ ਸੀਗਾ। ਸੋ ਜੇ ਸਾਡੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ। ਕੱਟ ਦੇ।